ਅਲੱਦਾ ਮੈਂ ਗੁਰੂ ਮਹਾਰਾਜਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਨ੍ਹਾਂ ਦੇ ਏਡੇ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਏਡਾ بڑا ਮਾਣ ਬਖਸ਼ਿਆ ਤੇ ਮੈਂ ਇੰਨਾ ਹੀ ਵਿਸ਼ਵਾਸ ਰੱਖਾਂਗਾ ਇਸ ਬੰ ਨੂੰ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ ਤੇ ਉਸੇ ਨਗਰੀ ਦੀ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾਇ ਮਾਰੇ ਸਭ ਬੈਠੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਕੀਰਨੀਏ ਸਭ ਬੈਠੇ ਨੇ ਤੇ ਜੋ ਇਹਨਾਂ ਨੇ ਬੂਟਾ ਲਾਇਆ ਹੈ ਫਨਦਾਰ ਬੂਟਾ ਹੈ ਆ ਔਰ ਇਸ ਕਰਦਾ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਕਿ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਆ ਮੈਂ ਇਹ ਜੋ ਸਾਈਨ ਨੇ ਇਹ ਬਿਲਕੁਲ ਹੱਕ ਲਈ ਤੇ ਸੱਚ ਲਈ ਚਲਣਗੇ। ਪਹਿਲ ਦੇ ਤੌਰ ਤੇ ਕਿਹੜੇ ਮੁੱਦੇ ਹੱਲ ਕਰਾਂਗੇ? ਪਹਿਲ ਦੇ ਆਧਾਰ ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦੇਖਾ ਜੋ ਇੱਕ ਇਤਿਹਾਸਿਕ ਸਾਡੀ ਜੋ ਇਤਿਹਾਸਿਕ ਸ਼ਹਿਰ ਆ ਜਿਹੜਾ ਪਿੱਛੇ ਇਹਦੇ ਸਾਭ ਲੱਗਦਾ ਸੀ ਉਹਨੂੰ ਸਾਭ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ ਜਿਵੇਂ ਹੀ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ ਦੇਖੋ ਇੱਕ ਸੜਕਾਂ ਦਾ ਅਸੀਂ ਸਾਰਿਆਂ ਨੇ 15 ਸਾਲ ਸੜਕਾਂ ਦਾ ਸੰਤੋਪ ਭੋਗਿਆ ਤੇ ਹੁਣ ਉਹੀ ਸੜਕਾਂ ਨੇ ਐਮਐਲਏ ਸਾਹਿਬ ਦੀ ਰਹਿਨਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਬਾਕੀ ਸੜਕਾਂ ਸੁਧਾਰ ਹੋਇਆ ਤੇ ਤੁਸੀਂ ਆਪ ਕੁਝ ਸਮੇਂ ਦੇ ਬੀਤ ਮਾਚੀਵਾੜੇ ਸ਼ਹਿਰ ਦੀ ਦੇਖ ਨੂੰ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ ਯਾਰ ਮੀਟ ਮਾਰਕੀਟ ਦਾ ਮੁੱਦਾ ਹੈ ਇੱਕ ਵਾਰੀ ਹੁੰਦਾ ਉਹਦੇ ਲਈ ਮੁੱਦਾ ਦੇਖੋ ਜੀ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅਜੇ ਤਾਂ ਬਹੁਤ ਲੰਬੀ ਰਾਹ ਆ ਤੇ ਪਰ ਮੈਂ ਇੰਨਾ ਕਵਾਦਾ ਜਰੂਰ ਕਰਦਾ ਮੈਂ ਮੱਛੀਵਾੜਾ ਸਾਹਿਬ ਆ ਇਹ ਮੱਛੀਵਾੜਾ ਸਾਹਿਬ ਨਹੀਂ ਕਿਉਂਕਿ ਜਿਵੇਂ ਤੁਸੀਂ ਐਂਟਰੈਂਸ ਤੇ ਦੇਖਿਆ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ ਤੇ ਇਹਨਾਂ ਨੇ ਜੇ ਕਿ ਮੈਂ ਚਾਰ ਦਿਨ ਹੀ ਲਿਆ ਸੀ ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸੁਧਾਰ ਸ਼ੁਰੂ ਕਰਨਾ ਤੁਸੀਂ ਦੇਖਿਆ ਜੋ ਮੱਛੀ ਮਾਰਕੀਟਾਂ ਅੰਦਰ ਐਂਟਰੈਂਸ ਕਰਦੇ ਹੀ ਮੱਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਸੀ ਸੁਧਾਰ ਸ਼ੁਰੂ ਕੀਤਾ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਜੇ ਸ਼ਹਿਰ ਦੇ ਜੋ-ਜੋ ਸਮੱਸਿਆਵਾਂ ਨੇ ਅਸੀਂ ਪਹਿਲ ਦੇ ਆਧਾਰ ਤੇ ਉਹ ਹੱਲ ਕਰਾਂਗੇ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ ਉਹ ਇੱਕ ਇਤਿਹਾਸਿਕ ਮਤਾ ਹੋਊਗਾ ਤੇ ਇਸ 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 ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਮੋਹਨਕੰਟਰ ਜੀ ਜਿਹਨੂੰ ਪ੍ਰਧਾਨ ਦਾ 14 ਚੱਕਿਆ ਬਹੁਤ ਬਹੁਤ ਮੋਬਾਈਲ ਕਰੰਡਰ ਤੇ ਬਰਾਦਨ ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਸੁਮਾਚੋੜ ਸਾਹਿਬ ਦੇ ਲੋਕਾਂ ਨੇ ਇਹਨਾਂ ਨੂੰ ਦਿੱਤੀ ਆ ਤੇ ਮੈਨੂੰ ਪੂਰਾ ਮਾਣ ਆ ਵੀ ਇਹ ਸਾਰੀ ਟੀਮ ਜਿੰਨੀ ਵੀ ਐਮਸੀ ਹੈਗੇ ਨੇ ਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਤੇ ਬਾਕੀ ਦੂਜੀਆਂ ਪਾਰਟੀਆਂ ਵਿੱਚ ਚਾਹੇ ਮੈਂਬਰ ਨੇ ਉਹਨਾਂ ਨੂੰ ਸਾਰੋਂ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਤੇ ਪਰ ਮੈਨੂੰ ਮਾਣ ਵੀ ਸਾਰ ਤੇ ਹੈਗਾ ਵੀ ਜਿਹੜੀ ਇਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਬਾ ਖੂਬੀ ਲਵਾਉਣਗੇ ਤੇ ਦੂਜੀ ਗੱਲ ਹੈਗੀ ਆ ਵੀ ਜਿੰਮੀ ਕਹਿੰਦੇ ਵੀ ਕਾਬਜ ਨਹੀਂ ਹੈਗੇ ਇਹ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਸ਼ਵਰੇ ਦੀ ਕਰਨ ਵਾਸਤੇ ਮੇਰੇ ਭਲਾ ਨੂੰ ਸੇਵਾ ਦਾ ਕਦਮ ਉਹ ਮੌਕਾ ਮਿਲਿਆ ਤੇ ਹਰ ਇੱਕ ਜੋ ਮੁੱਦਾ ਜੋ ਮਛਵਾੜੇ ਦੇ ਲਈ ਜੋ ਵੀ ਕੰਮ ਜ਼ਰੂਰੀ ਹੈ ਉਹ ਹਰ ਕੰਮ ਅਸੀਂ ਪੂਰਾ ਕਰਾਂਗੇ ਜਿਵੇਂ ਹੁਣ ਸ਼ਰਾਬ ਦੇ ਠੇਕੇ ਦੀ ਗੱਲ ਕੀਤੀ ਆ ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕਾ ਆ ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ ਜੀ ਤੁਹਾਨੂੰ ਪਤਾ ਲੱਗੂਗਾ ਵੀ ਉਹਦੇ ਬਾਰੇ ਅਸੀਂ ਕੀ ਸੋਚੀ ਬੈਠੇ ਆ ਕੀ ਪਲੈਨਿੰਗ ਆ ਤੁਹਾਡੀ ਸ਼ਹਿਰ ਵਾਲ ਤੇ ਤੇ ਉਹਦਾ ਜਵਾਬ ਮਿਲ ਜੂਗਾ ਤੇ ਬਾਕੀ ਹਰ ਜੋ ਵੀ ਮੁਸ਼ਕਲ ਹੈਗੀ ਆ ਜੋ ਵੀ ਆਈਏ ਮੁੜ ਕਠੜਾਈਆਂ ਆਉਣੀਆਂ ਜਾਂ ਮੁਸ਼ਕਲਾਂ ਜੋ ਵੀ ਹੋਣਗੀਆਂ ਉਹ ਸਾਰਿਆਂ ਦਾ ਹੱਲ ਕੀਤਾ ਜਾਊਗਾ ਜੋ ਮਸ਼ਵਰਾ ਸਾਹਿਬ ਦੇ ਲਈ ਵਿਕਾਸ ਕਰਨ ਲਈ ਹਰ ਉਹ ਕੰਮ ਕੀਤਾ ਜਾਊਗਾ ਜੋ ਜਿਤਨਾ ਵਿਕਾਸ ਸੋਚ ਕੇ ਮਸ਼ਵਰਾ ਸਾਹਿਬ ਸਨਾਲ ਨੇ ਮੇਰੇ ਭਰਾ ਅੱਜ ਟਾਈਮ ਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ ਤੇ ਕੋਈ ਕਾਮ ਪਰਵਾਹਾ ਉੱਥੇ ਵੀ ਗੁੱਸੇ ਗਲੇ ਹੁੰਦੇ ਗੁੱਸਾ ਗਿੱਲਾ ਉੱਥੇ ਹੁੰਦਾ ਹੁੰਦਾ ਮਨੋ ਜਿੱਥੇ ਪਿਆਰ ਹੁੰਦਾ ਹੁੰਦਾ ਤੇ ਦੂਜੀ ਗੱਲ ਹੈਗੀ ਇਹ ਤਾਂ ਵੱਡੀ ਪਾਰਟੀ ਆ ਫਿਰ ਵੀ ਹੈਨਾ ਤੇ ਕੋਈ ਗੱਲ ਨਹੀਂ ਹੈ ਜੀ ਤੇ ਸਾਡੇ ਨਾਲ ਨੇ ਸਾਡੇ ਨਾਲ ਹਮੇਸ਼ਾ ਖੜੇ ਨੇ ਮੇਰੇ ਬੀਜ ਨੇ ਮੇਰੇ ਭਰਾ ਨੇ ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਜੀ ਤੇ ਮਸ਼ਹੂਰਾ ਸਾਹਿਬ ਦੇ ਲਈ ਜੋ ਵੀ ਸਹੀ ਹੈ ਜੀ ਸਾਡੇ ਨਾਲ ਸਾਰਾ ਕੰਮ ਕਰਾਂਗੇ ਜੀ ਸਰ ਬਾਈ ਜਿਹੜੇ ਪੁਰਾਣੇ ਗੇਟ ਨੇ ਉੱਥੇ ਬੰਨਪਤਾ ਜਾਮ ਲੱਗਦਾ ਜੀ ਤੇ ਜਿਹੜੀ ਇਹ ਮੰਗ ਆ ਆਪਣੇ ਹਲਕੇ ਦੀ ਆ ਤੇ ਆਪਾਂ ਨੂੰ ਪਤਾ ਵੀ ਇਤਿਹਾਸਕ ਸ਼ਹਿਰ ਆ ਇਹ ਮੈਂ ਕੋਲ ਦੇ ਦੇ ਵਾਸਤੇ ਜਿਵੇਂ ਕੋਲ ਵੀ ਜਦੋਂ ਤਾਂ ਕੋਈ ਕੋਸ਼ਿਸ਼ ਕਰਦੇ ਆ ਤਾਂ ਕਾਮਯਾਬੰਦੀ ਆ ਜਿਵੇਂ ਮੈਂ ਉਦਾਹਰਨ ਦਿੰਦਾ ਸਰਕਾਰੀ ਗੱਲ ਅ ਗੱਲ ਹੀ ਕਰੀ ਆਪਾਂ ਉਹ ਪਹਿਲਾਂ ਵੀ 15-15 ਸਾਲ ਨਹੀਂ ਬਣੀ ਆ ਪਰ ਆਪਾਂ ਕੋਸ਼ਿਸ਼ ਕੀਤੀ ਤੇ ਉਹ ਜਿਕੇ ਲਈ ਸਾਲ ਡੇਢ ਸਾਲ ਚ ਬੂਰ ਪੈ ਗਿਆ ਉਸ ਚੀਜ਼ ਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀਆਂ ਤੇ ਮੈਨੂੰ ਪੂਰੀ ਆਸ ਆ ਵੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ ਸ਼ਹਿਰ ਦੀ ਮੰਗ ਕਰੀ ਤੇ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ ਹਨਾ ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ ਸਾਲ ਡੇਢ ਸਾਲ ਦੇ ਵਿੱਚ ਹਾਂ ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਿਆ ਉਹਦੇ ਬਾਅਦ ਇੱਕ ਜੋ ਵੀ ਪੈਚ ਬਰਕਾ ਕਾਰਨ ਕੀ ਆ ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਉਹਦਾ ਕਿੱਥੇ ਆਉਂਦੀ ਜਿਵੇਂ ਹੁਣ ਤੁਸੀਂ ਪਿਛਲੇ ਦਿਨੀ ਦੇਖਿਆ ਕਿ ਸੜਕ ਸਿਆਲ ਦੇ ਵਿੱਚ ਬਣਤੀ ਜੇ ਟੈਂਪਰੇਚਰ ਦੇ ਕਾਰਨ ਟੁੱਟਣੀ ਸ਼ੁਰੂ ਹੋ ਗਈ ਆ ਹੈਨਾ ਤੇ ਉਹ ਸਿਰਫ ਕੋਣ ਤਾਰ ਰੁਕਿਆ ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ ਮੇਨ ਸੜਕ ਹੈਗੀ ਸਾਰੇ ਤੇ ਪੈਚ ਬਰਕਾਉਣਾ ਪਾਸਸ ਤੋਂ ਤੁਹਾਡੇ ਨਾਲ ਉਹਦਾ ਬਹੁਤ ਬੁਰਾ ਹਾਲ ਹੈ ਅਹ ਧੰਨਵਾਦ ਤੁਹਾਡਾ ਧਿਆਨ ਚ ਲਿਆਉਣ ਵਾਸਤੇ ਬਸੇ ਮੈਨੂੰ ਪਤਾ ਨਹੀਂ ਸੀਗਾ ਉਸ ਬਾਰੇ ਠੀਕ ਹੈ ਜੋ ਵੀ ਮਤਲਬ ਜੁਰੀਤਨੀ ਵੀ ਲੋੜ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੋਈ ਵੀ 5 ਕਰੋੜ ਨਗਰ ਕਾਉਂਸਲ ਆਪਣੇ ਮਾਰਕ ਕਮੇਟੀਆਂ ਦਾ ਪਿਆ ਜਿਹੜਾ ਹੁਣ ਕਾਹ ਕੰਮ ਵਾਸਤੇ ਆਉਣਾ ਤੇ ਕੋਈ ਸ਼ਰਤਾਂ ਹਜੇ ਵੀ ਪਈਆਂ ਨੇ ਕਿਉਂਕਿ ਸਿਆਲ ਕਰਕੇ ਬੁਰੇ ਹੁਣ ਸਿਆਲ ਚੱਲਣ ਕਰਕੇ ਨਹੀਂ ਉਹ ਪੂਰੀਆਂ ਹੋਈਆਂ ਤੇ ਪਰ ਜਦੋਂ ਵੀ ਇਹ ਮੌਸਮ ਸਹੀ ਹੋ ਜਾਂਦਾ ਮਾਰਕ ਮੁਰਝ ਦਾ ਪ੍ਰਾਇਮਰ ਦਾ ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ ਫੇਸਬੁੱਕ ਤੇ ਪਾਮ ਰੌਲਾ ਨਾ ਪਾਈਏ ਮੈਂ ਤਾਂ ਇੱਕ ਸਾਫ਼ ਤੇ ਸਪਾਸਟ ਗੱਲ ਕਰੂੰਗਾ ਜੋ ਵੀ ਕਰਦਾ ਹੈ ਨਾ ਉਹਨੂੰ ਫ ਇਹ ਗਮ ਇਹ ਨਵੀਂ ਪੱਕੀ ਜੇ ਵੇ ਹੁੰਦਾ ਹੁੰਦਾ ਜਿੱਥੇ ਵੀ ਹੈਗਾ ਟੰਗ ਦੋ ਜੀ ਮੈਂ ਨਾਲ ਖੜਾ ਠੀਕ ਹੈ ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਪਰ ਮੈਂ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਹੈ